ਆਪਣੇ ਵਾਲੀ ਵੱਡੀ ਘੋੜੀ ਗੋਦਾਵਰੀ ਦੇ ਨੌਂਹ ਲਾਹੁੰਦੇ ਸੀਗੇ। ਬਹੁਤ ਹੀ ਸਾਊ ਸੀਲ ਸੁਭਾਅ ਦੀ ਏ।
ਉਹ ਸੰਨ 47 ਵੇਲੇ ਹੀ ਸੰਦ ਲਈ ਫਿਰਦੇ ਸੀ। ਇਹ ਬੜੀ ਕਰਮਾਂ ਵਾਲਾ ਲੋਹ ਹੈ। ਦੇਣ ਨੂੰ ਜੀ ਨਹੀਂ ਕਰਦਾ।
ਆਪਣੇ ਆ ਜਾਂਦੇ ਨੇ ਤੇ ਜਿਹੜੇ ਪੰਜਾਬ ਵਾਲੇ ਫੈਰੀਅਰ ਆਪਣੇ ਵੀਰ ਅੱਗੇ ਆਉਂਦੇ ਹੁੰਦੇ ਨੇ, ਕਿਸੇ ਕਾਰਨ ਉਹਨਾਂ ਤੋਂ ਆਇਆ ਨਹੀਂ ਗਿਆ ਤੇ ਮੈਂ ਆਖਿਆ ਵੀ ਅੱਜ ਚਲੋ ਜਿਹੜੇ ਨੌਂਹ ਜ਼ਿਆਦੇ ਵਧੇ ਨੇ ਥੋੜ੍ਹੇ ਥੋੜ੍ਹੇ ਇਹਨਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਦੇ ਯੂਟਿਊਬ ਚੈਨਲ ਤੇ ਫੇਸਬੁੱਕ ਪੇਜ ViRk StUd FaRm Santnagar ਤੇ। ਉਮੀਦ ਕਰਦਾ ਵੀ ਸਾਰੇ ਸੱਜਣ ਮਿੱਤਰ ਠੀਕ ਠਾਕ ਹੋਵੋਗੇ। ਅੱਜ ਆਪਣੇ ਫਾਰਮ ਤੇ ਆਪਣਾ ਪੁਰਾਣਾ ਖੁੰਡ ਅੰਕਲ ਸ਼ਿੰਦਾ ਜੀ ਆਏ ਨੇ। ਇਹਨਾਂ ਦਾ ਬਹੁਤ ਹੀ ਪੁਰਾਣਾ ਪੁਸ਼ਤੈਨੀ ਕੰਮ ਏ ਤੇ ਅਕਸਰ ਹੀ ਆਪਣੇ ਆ ਜਾਂਦੇ ਨੇ ਤੇ ਜਿਹੜੇ ਪੰਜਾਬ ਵਾਲੇ ਫੈਰੀਅਰ ਆਪਣੇ ਵੀਰ ਅੱਗੇ ਆਉਂਦੇ ਹੁੰਦੇ ਨੇ, ਕਿਸੇ ਕਾਰਨ ਉਹਨਾਂ ਤੋਂ ਆਇਆ ਨਹੀਂ ਗਿਆ ਤੇ ਮੈਂ ਆਖਿਆ ਵੀ ਅੱਜ ਚਲੋ ਜਿਹੜੇ ਨੌਂਹ ਜ਼ਿਆਦੇ ਵਧੇ ਨੇ ਥੋੜ੍ਹੇ ਥੋੜ੍ਹੇ ਇਹਨਾਂ ਤੋਂ ਸੈੱਟ ਕਰਵਾਈਏ। ਇਹ ਪੁਰਾਣੇ ਜਿਹੜਾ ਇਹਨਾਂ ਦਾ ਪੁਰਾਣਾ ਕੰਮ ਏ, ਉਵੇਂ ਪੁਰਾਣੇ ਸਟਾਈਲ ਨਾਲ ਇਹ ਘੋੜੀਆਂ ਘੋੜਿਆਂ ਦੇ ਨੌਂਹ ਲਾਹੁੰਦੇ ਨੇ। ਆਹ ਵੇਖੋ, ਹਥੌੜੇ ਛੈਣੀ ਨਾਲ ਇਹਨਾਂ ਦਾ ਕੰਮ ਚੱਲਦਾ ਹੈ। ਤੇ ਗੋਲਾਈ ਐਂ ਪੂਰੀ ਦੇ ਦਿੰਦੇ ਨੇ ਜਿਵੇਂ ਚੰਗਾ ਫੈਰੀਅਰ ਆਪਣਾ ਬਣਾਉਂਦਾ ਹੈ। ਥੋੜ੍ਹੇ ਜਿਹੇ ਹਥਿਆਰ ਇਹਨਾਂ ਦੇ ਘੱਟ ਤਿੱਖੇ ਨੇ ਅੱਜ। ਇਹ ਫਿਰ ਕਿੰਨਾ ਟਾਈਮ ਹੋ ਗਿਆ ਅੰਕਲ ਜੀ ਆਪਾਂ ਨੂੰ ਇਹ ਕੰਮ ਕਰਦਿਆਂ ਨੂੰ?
ਹੋ ਹੀ ਗਏ ਨੇ 40 ਸਾਲ ਦੇ ਹੋ ਗਏ ਨੇ।
40 ਸਾਲ। ਇਹ ਕੰਮ 'ਚ ਆਪਣਾ ਉਸਤਾਦ ਕੌਣ ਸੀਗਾ?
ਉਸਤਾਦ ਸਾਡਾ ਬਜ਼ੁਰਗ ਸੀ। ਤੇ ਬਾਕੀ ਜਦੋਂ ਮੈਂ ਕੰਮ ਸਿੱਖਿਆ, ਉਦੋਂ ਆਪਾਂ ਸੰਦ ਨਹੀਂ ਬਦਲੇ। ਅੱਛਾ। ਉਹ ਸੰਨ 47 ਵੇਲੇ ਹੀ ਸੰਦ ਲਈ ਫਿਰਦੇ ਸੀ। ਇਹ ਬੜੀ ਕਰਮਾਂ ਵਾਲਾ ਲੋਹ ਹੈ। ਦੇਣ ਨੂੰ ਜੀ ਨਹੀਂ ਕਰਦਾ।
ਇਹਨਾਂ ਸੰਦਾਂ ਨੇ ਆਪਾਂ ਨੂੰ ਰੋਟੀ ਪਾਇਆ। ਆਪਣੇ ਵਾਲੀ ਵੱਡੀ ਘੋੜੀ ਗੋਦਾਵਰੀ ਦੇ ਨੌਂਹ ਲਾਹੁੰਦੇ ਸੀਗੇ। ਬਹੁਤ ਹੀ ਸਾਊ ਸੀਲ ਸੁਭਾਅ ਦੀ ਏ। ਵੇਖੋ, ਰੱਸੇ ਨਾਲ ਫੜ ਕੇ ਤੇ ਬਹਿ ਕੇ ਬੰਦਾ ਟੌਰ ਨਾਲ ਦੱਸ ਨੌਂਹ ਲੁਹਾਈ ਜਾ ਰਹੀ ਏ।